ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨੇ ਦੇ ਵਿੱਚ ਨਸਾਰੇ ਤੋਂ ਬਾਅਦ ਕਿਹੜੀ ਸਪਰੇਅ ਜ਼ਰੂਰੀ ਹੈ ਅਤੇ ਆਪਾਂ ਕਿੰਨੇ ਕੁ ਦਿਨ ਪਹਿਲਾਂ ਜਿਹੜੀ ਨਿਬੇੜ ਦੇਣੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਕਿਸਾਨ ਵੀਰੋ, ਜਦੋਂ ਤੁਹਾਡਾ ਝੋਨੇ ਦੀ ਜਾਂ ਬਾਸਮਤੀ ਦੀ ਫਸਲ ਬੂਰ ਪੈ ਹਟਿਆ, ਪੋਲੀਨੇਸ਼ਨ ਕੰਪਲੀਟ ਹੋ ਗਈ, ਦਾਣਿਆਂ ਦੇ ਵਿੱਚ ਦੁੱਧ ਭਰਨ ਲੱਗ ਪਿਆ, ਮੁੰਜਰਾਂ ਚੁੱਕ ਗਈਆਂ, ਉਹ ਬਿਲਕੁਲ ਸਹੀ ਸਮਾਂ ਤੁਸੀਂ ਝੋਨੇ ਦਾ ਚੰਗਾ ਝਾੜ, ਚੰਗੀ ਕੁਆਲਿਟੀ ਲੈਣ ਵਾਸਤੇ ਆਖਰੀ ਸਪਰੇਅ ਤੇਰ੍ਹਾਂ ਜੀਰੋ ਪੰਤਾਲੀ ਦੀ ਕਰ ਸਕਦੇ ਆ। ਕਿੱਲੋ ਕਰ ਲਓ, ਡੇਢ ਕਿੱਲੋ ਕਰ ਲਓ, ਦੋ ਕਿੱਲੋ ਕਰ ਲਓ, ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਦੇ ਵਿੱਚ। ਨਾਲ ਤੁਸੀਂ ਜੇ ਤੁਹਾਨੂੰ ਕਿਤੇ ਦਾਗ ਧੱਬੇ, ਕੋਈ ਸ਼ੀਥ ਬਲਾਈਟ ਦੀ ਸਮੱਸਿਆ ਲੱਗਦੀ ਹੈ, ਕੋਈ ਲੀ ਜਿਹੜੇ ਸਪੋਟਸ ਦੀ ਸਮੱਸਿਆ ਲੱਗਦੀ ਹੈ, ਥੋੜ੍ਹੀ ਬਹੁਤੀ ਕਿਤੇ ਮਾੜੇ ਮੋਟੇ ਦਾਣੇ 'ਤੇ ਚਟਾਕ ਲੱਗਦੇ ਆ, ਟੈਬੂਕੋਨਾਜ਼ੋਲ ਸਿੰਪਲ ਤੁਸੀਂ ਦੋ ਸੌ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਸਪਰੇਅ ਕਰ ਲੈਣੀ ਹੈ। ਜੇ ਤੁਸੀਂ ਅੱਸੀ ਗ੍ਰਾਮ ਨਟੀਵੋ ਕਰਨੀ, ਉਹ ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਟੈਬੂਕੋਨਾਜ਼ੋਲ ਐਡਵਾਈਸ ਕਰੂੰਗਾ ਕਿਉਂਕਿ ਗੋਭ ਟਮ ਸਮੇਂ 'ਤੇ ਆਪਾਂ ਬਹੁਤ ਵਧੀਆ ਟੈਕਨੀਕਲ ਜਿਹੜੇ ਅਜੋਕਸੀ ਪਲੱਸ ਟੈਬੂਕੋਨਾਜ਼ੋਲ, ਅਜੋਕਸੀ ਪਲੱਸ ਡਾਈਫਨ ਡਾਈਫਨਕੋਨਾਜ਼ੋਲ ਜਾਂ ਟਰਾਈਫਲੋਕਸੀ ਪਲੱਸ ਟੈਬੂਕੋਨਾਜ਼ੋਲ, ਇਸ ਤਰ੍ਹਾਂ ਦੇ ਟੈਕਨੀਕਲ ਕੀਤੇ ਹੁੰਦੇ ਆ। ਜਾਂ ਬਾਸਮਤੀ ਦੇ ਵਿੱਚ ਆਪਾਂ ਨਸਾਰੇ ਤੋਂ ਪਹਿਲਾਂ ਖਾਸ ਤੌਰ 'ਤੇ ਮੁੱਛਲ ਦੇ ਵਿੱਚ ਗਿਆਰਾਂ ਇੱਕੀ 'ਚ, ਪੰਦਰਾਂ ਸੌ ਨੌ 'ਚ ਰਿਪੀਟ ਕੀਤੀ ਹੋਈ ਹੁੰਦੀ ਹੈ ਉੱਲੀ ਨਾਸ਼ਕ। ਇਸ ਕਰਕੇ ਜੇ ਤੁਸੀਂ ਪਹਿਲਾਂ ਰਿਪੀਟ ਕੀਤੀ ਆ, ਹੁਣ ਕੋਈ ਸਮੱਸਿਆ ਨਹੀਂ, ਤਾਂ ਹੁਣ ਉਹ ਵੀ ਸਪਰੇਅ ਕਰਨ ਦੀ ਤੁਹਾਨੂੰ ਉੱਲੀ ਨਾਸ਼ਕ ਦੀ ਲੋੜ ਹੈ ਨਹੀਂ। ਐਨ ਪੀ ਕੇ ਤੁਸੀਂ ਕਰ ਸਕਦੇ, ਆਪਸ਼ਨਲ ਆ ਤੁਹਾਡੇ ਕੋਲੇ। ਇਹ ਤੋਂ ਇਲਾਵਾ ਜਿਹੜਾ ਖਾਸ ਖਿਆਲ ਰੱਖਣਾ, ਗੋਭ ਦੀ ਸੁੰਡੀ, ਤੇਲਾ ਅਤੇ ਬਲਾਈਟ। ਅਤੇ ਗੱਲ ਇਹ ਜ਼ਰੂਰੀ ਨੁਕਤਾ ਇੱਕ ਹੋਰ ਹੈ ਕਿ ਇਹ ਤਿੰਨੇ ਤੁਹਾਡੇ ਆਉਣਗੇ ਉੱਥੇ ਜਿਹੜੇ ਕਿਸਾਨ ਵੀਰਾਂ ਨੇ ਦੋ ਢਾਈ ਗੱਟਿਆਂ ਤੋਂ ਯੂਰੀਆ ਵੱਧ ਟਪਾਈ ਹੈ ਅਤੇ ਫੋਰ ਟਾਈਮ ਲਗਾਤਾਰ ਖੇਤਾਂ 'ਚ ਪਾਣੀ ਖੜ੍ਹਾ ਰਿਹਾ, ਖਾਸ ਤੌਰ 'ਤੇ ਯੂਰੀਆ ਵਾਲੇ ਪੱਖ ਤੋਂ, ਜਿੱਥੇ ਤੁਹਾਡੇ ਤਿੰਨ ਗੱਟੇ ਪਲੱਸ ਉਦੋਂ ਉੱਤੇ ਸਾਢੇ ਤਿੰਨ, ਚਾਰ, ਪੰਜ, ਛੇ, ਉਹਨਾਂ ਦੇ ਤੁਹਾਡੇ ਤੇਲਾ ਵੀ ਨਜ਼ਰ ਆ ਸਕਦਾ, ਗੋਭ ਵਾਲੀ ਸੁੰਡੀ ਵੀ ਨਜ਼ਰ ਆ ਸਕਦੀ ਖਾਸ ਤੌਰ 'ਤੇ ਬਾਸਮਤੀ ਦੇ ਵਿੱਚ, ਅਤੇ ਬਲਾਈਟ ਦੀ ਸਮੱਸਿਆ ਵੀ ਆ ਸਕਦੀ, ਕਿਉਂਕਿ ਹੁਣ ਟੈਂਪਰੇਚਰ ਜਿਹੜਾ ਵੀਰਵਾਰ ਅਤੇ ਸ਼ੁੱਕਰਵਾਰ ਅੱਜ ਦੇ ਦਿਨ ਤੱਕ ਸੀਗਾ, ਦੋ ਕੁ ਦਿਨ ਟੈਂਪਰੇਚਰ ਡਾਊਨ ਗਿਆ ਸੀਗਾ, ਹੁਣ ਮੌਸਮ ਸਾਫ਼ ਹੋਇਆ, ਟੈਂਪਰੇਚਰ ਅਠੱਤੀ, ਉਨਤਾਲੀ, ਚਾਲੀ ਤੱਕ ਜਾਣਾ ਦਿਨ ਦਾ ਵੱਧ ਤੋਂ ਵੱਧ। ਅਤੇ ਜਿਹੜਾ ਇਹ ਉੱਚ ਤਾਪਮਾਨ, ਨਾਲ ਦੀ ਨਾਲ ਇਹ ਵੀ ਕਲੀਅਰ ਕਰਦੇ ਹਾਂ ਕਿ ਇੰਨੇ ਉੱਚੇ ਤਾਪਮਾਨ ਦੇ ਵਿੱਚ ਜੇ ਤੁਹਾਨੂੰ ਤੇਲਾ ਕਿਤੇ ਨਜ਼ਰ ਆਉਂਦਾ ਵੀ ਹੈ ਛਾਂ ਵਾਲੀਆਂ ਥਾਵਾਂ 'ਤੇ ਜਾਂ ਮਾੜਾ ਮੋਟਾ ਕਿਤੇ ਸ਼ੁਰੂਆਤ ਹੁੰਦੀ ਹੈ, ਉਹ ਓਨੇ ਕੁ ਦਾਣੇ ਹੀ ਰਹਿਣਗੇ, ਕਿਉਂਕਿ ਜਿੰਨੀ ਇਹਨਾਂ ਦੀ ਜਿਹੜੀ ਹੈਗੀ ਆ ਐਗ ਲੇਇੰਗ ਹੁੰਦੀ ਹੈ, ਨਾਲ ਹੀ ਉਹਨਾਂ 'ਚ ਮੋਰਟੈਲਿਟੀ ਵੀ ਉਨੀ ਆ ਜਾਂਦੀ, ਕਿਉਂਕਿ ਟੈਂਪਰੇਚਰ ਆ ਜਿਹੜਾ ਉਹ ਤੀਹ ਬੱਤੀ ਤੋਂ ਉੱਤੇ ਜਦੋਂ ਜਾਂਦਾ, ਖਾਸ ਤੌਰ 'ਤੇ ਪੈਂਤੀ ਤੋਂ ਉੱਤੇ ਟੱਪਦਾ, ਤਾਂ ਉਹ ਜਿਹੜੇ ਹੈਗੇ ਉਹਨਾਂ ਦੀ ਪਾਪੂਲੇਸ਼ਨ ਨਾਲ ਦੀ ਨਾਲ ਹੀ ਪੈਦਾ ਵੀ ਹੁੰਦੀ ਆ, ਖਤਮ ਵੀ ਹੁੰਦੀ ਆ। ਤਾਂ ਤੁਹਾਨੂੰ ਜਿੰਨੇ ਕੁ ਦਾਣੇ ਤੁਰੇ ਫਿਰਦੇ ਦਿਸਣਗੇ ਉਨੇ ਕੁ ਹੀ ਰਹਿਣਗੇ, ਉਹ ਹੋ ਜਾਣਗੇ, ਮਰ ਜਾਣਗੇ, ਹੋ ਜਾਣਗੇ, ਮਰ ਜਾਣਗੇ। ਖਾਸ ਖਿਆਲ ਰੱਖਿਓ, ਜਿੰਨੀਆਂ ਦੌਗੀਆਂ ਦੇ ਵਿੱਚ ਜੇ ਕਿਤੇ ਸ਼ੁਰੂ ਹੁੰਦਾ ਉੱਥੇ ਤੁਸੀਂ ਸਪਰੇਅ ਕਰਕੇ ਕੰਟਰੋਲ ਕਰ ਸਕਦੇ ਆ। ਜੇ ਸਾਰੀ ਦੇ ਖੇਤ ਦੇ ਵਿੱਚ ਤੁਸੀਂ ਸਪਰੇਅ ਕਰਨੀ ਚਾਹੁੰਦੇ, ਉਹ ਤੁਹਾਡੀ ਮਰਜ਼ੀ ਹੈ। ਗੋਭ ਵਾਲੀ ਸੁੰਡੀ ਜੇ ਤੁਹਾਡੇ ਜ਼ਿਆਦਾ ਹੈਗੀ ਆ, ਦੋ ਪਰਸੈਂਟ ਤੋਂ ਵੱਧ ਗੋਭਾਂ ਬਾਸਮਤੀ 'ਚ ਅਤੇ ਪੰਜ ਪਰਸੈਂਟ ਤੋਂ ਵੱਧ ਗੋਭਾਂ ਤੁਹਾਨੂੰ ਲੱਗਦੀਆਂ, ਕਿਉਂਕਿ ਅੱਗੇ ਜਾ ਕੇ ਫਿਰ ਆਪਾਂ ਕਣਕ ਬਿਜਾਈ ਸਮੇਂ ਪਰਾਲੀ ਦੇ ਵਿੱਚ ਦੋਸ਼ ਦੇਣਾ ਕਿ ਸਾਡੇ ਗੁਲਾਬੀ ਸੁੰਡੀ ਆ ਗਈ। ਹੁਣ ਤੁਹਾਡੇ ਜਿੱਥੇ ਅਟੈਕ ਵੱਧ ਹੋਊਗਾ ਉੱਥੇ ਹੀ ਅਗਾਂਹ ਜਾ ਕੇ ਜਿਹੜਾ ਕਣਕ ਦੀ ਫਸਲ ਦੇ ਵਿੱਚ 'ਤੇ ਹਮਲਾ ਹੋਣਾ। ਅਤੇ ਚੇਪੇ 'ਤੇ ਆਪਣੀ ਸੋਰੀ ਤੇਲੇ ਵਾਲੀ ਤੁਹਾਡੀ brown plant hopper, white backed plant hopper ਆ, ਚਿ ਭੂਰਾ ਤੇਲਾ ਹੈ, ਚਿੱਟਾ ਤੇਲਾ ਹੈ ਜਾਂ ਸੁੰਡੀ ਵਾਲੀ ਹੈ, ਇਹ ਤੁਸੀਂ ਐਨ ਪੀ ਕੇ ਜਾਂ ਉੱਲੀ ਨਾਸ਼ਕ ਨਾਲ ਮਿਕਸ ਕਰਕੇ ਨਹੀਂ ਕਰਨੀ, ਕਿਉਂਕਿ ਤੁਹਾਨੂੰ ਪਾਣੀ ਲਾਉਣਾ ਪੈਣਾ ਇਹ 'ਚ ਵੱਧ ਡੇਢ ਸੌ ਦੋ ਸੌ ਲੀਟਰ ਆਪਾਂ ਐਨ ਪੀ ਕੇ ਜਾਂ ਉੱਲੀ ਨਾਸ਼ਕ ਦੇ ਵਿੱਚ, ਇਹ 'ਚ ਫਿਰ ਤੁਹਾਡੀ ਦਵਾਈ ਆ ਜਿਹੜੀ ਡਿਲੂਟ ਹੋ ਜਾਂਦੀ ਹੈ। ਇਹ 'ਚ ਆਪਾਂ ਸੌ ਕੁ ਲੀਟਰ ਵਰਤ ਲੈਂਦੇ, ਸਫੀਸ਼ੀਐਂਟ ਹੁੰਦਾ। ਰਹਿ ਗਈ ਗੱਲ ਬੀ ਐਲ ਬੀ ਦੀ। ਬੀ ਐਲ ਬੀ ਤੁਹਾਨੂੰ ਕਈ ਥਾਵਾਂ 'ਤੇ ਦੌਗੀਆਂ ਦੇ ਵਿੱਚ ਹੁਣ ਸ਼ੁਰੂਆਤ ਵੀ ਦਿਖਾਈ ਦੇ ਸਕਦੀ ਹੈ, ਕਈ ਥਾਵਾਂ 'ਤੇ ਪਹਿਲਾਂ ਵੀ ਆਈ ਹੋ ਸਕਦੀ ਹੈ। ਉਹਦੇ ਵਾਸਤੇ ਜਿਹੜੇ ਟੈਕਨੀਕਲ ਆ ਐਂਟੀਬਾਇਓਟਿਕ ਵਰਤੇ ਜਾਣੇ ਆ, ਉੱਲੀ ਨਾਸ਼ਕਾਂ ਨਾਲ ਤੁਹਾਡੇ ਕੰਟਰੋਲ ਨਹੀਂ ਹੋਣਾ। ਉਹਦੇ ਵਿੱਚ ਸਟ੍ਰੈਪਟੋਸਾਈਕਲੀਨ ਹੈ, ਕਸੂਗਾਮਾਈਸੀਨ ਹੈ, ਤੁਹਾਡਾ ਵੈਲਡਾਮਾਈਸੀਨ ਹੈ, ਇਸ ਤਰ੍ਹਾਂ ਦੇ ਟੈਕਨੀਕਲ ਹੀ ਕੰਮ ਕਰਨਗੇ। ਪਰ ਜੇ ਤੁਹਾਡਾ ਝੋਨਾ ਜਿਹੜਾ ਵੀਹ ਦਿਨ ਪੱਚੀ ਦਿਨ ਨੂੰ ਵੱਢਿਆ ਜਾਣਾ ਅਤੇ ਤੁਹਾਨੂੰ ਕਿਤੇ ਕੋਈ ਦੌਗੀ ਨਜ਼ਰ ਆਉਂਦੀ ਆ, ਫਿਰ ਤੁਹਾਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ। ਜੇ ਤੁਹਾਡਾ ਮਹੀਨੇ ਤੋਂ ਉੱਪਰ ਆ, ਕੋਈ ਚਾਲੀ ਦਿਨ ਲੈਂਦਾ, ਫਿਰ ਤੁਸੀਂ ਉਨੀ ਦੌਗੀ 'ਚ ਹੀ ਉਹਨੂੰ ਦੱਬ ਲਓ, ਕਿਉਂਕਿ ਜੇ ਬਲਾਈਟ ਵੱਧਦੀ ਆ ਤਾਂ ਫਿਰ ਉਹ ਚੀਜ਼ ਜਿਹੜੀ ਹੈਗੀ ਆਪਣੇ ਨੁਕਸਾਨ ਕਰੂਗੀ। ਅਤੇ ਇਹ ਜਿਹੜੇ ਟੈਕਨੀਕਲ ਆ ਇਹ ਵੀ ਤੁਸੀਂ ਵੱਖਰੇ ਘੋਲ ਕੇ ਆਪਦੀ ਸਪਰੇਅ ਕਰਨੇ। ਹੁਣ ਕਈ ਕਿਸਾਨ ਵੀਰ ਕਹਿੰਦੇ ਕਿ ਤੁਸੀਂ ਸਪਰੇਆਂ ਤਿੰਨ ਚਾਰ ਦੱਸਤੀਆਂ, ਇਹ ਤਿੰਨੇ ਚਾਰੇ ਤੁਹਾਡੇ ਖੇਤ 'ਚ ਅਪਲਾਈ ਨਹੀਂ ਹੋਣੀਆਂ। ਤੁਸੀਂ ਆਪਦੀ ਜ਼ਰੂਰਤ ਅਨੁਸਾਰ ਜਿਹੜੀ ਤੁਹਾਡੇ ਖੇਤ ਦੇ ਵਿੱਚ ਜ਼ਰੂਰਤ ਹੈਗੀ ਆ ਉਹਦੀ ਵਰਤੋਂ ਕਰੋ। ਹੋ ਸਕਦਾ ਕਈ ਕਿਸਾਨ ਵੀਰਾਂ ਨੂੰ ਸਪਰੇਅ ਦੀ ਇਸ ਟਾਈਮ ਬਿਲਕੁਲ ਵੀ ਜ਼ਰੂਰਤ ਨਾ ਹੋਵੇ। ਖਾਸ ਤੌਰ 'ਤੇ ਜਿਹੜੀ ਮੈਂ ਸਟ੍ਰੈਸ ਦਿੰਦਾ ਕਿ ਜਦੋਂ ਦੋਧਾ ਭਰ ਰਿਹਾ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਕੋਸ਼ਿਸ਼ ਕਰੋ, ਅਤੇ ਤੇਲਾ ਅਤੇ ਸੁੰਡੀ ਇਹ ਚੀਜ਼ ਜੇ ਤੁਹਾਡੇ ਖੇਤ 'ਚ ਨਜ਼ਰ ਆਉਂਦੀ ਆ, ਉੱਥੇ ਤੁਸੀਂ ਜਿਹੜੀ ਹੈਗੀ ਜ਼ਰੂਰਤ ਅਨੁਸਾਰ ਸਪਰੇਅ ਕਰ ਸਕਦੇ ਹੋ। ਬਹੁਤਾ ਕੋਈ ਹੁਣ ਇਸ ਟਾਈਮ ਕੋਈ ਢੋਲੀਆਂ ਚੱਕਣ ਦੀ ਲੋੜ ਨਹੀਂ, ਕਿਉਂਕਿ ਟੈਂਪਰੇਚਰ ਅਪ ਹੈ। ਬਿਮਾਰੀ ਦਾ ਖਿਆਲ ਰੱਖੋ, ਤੇਲਾ ਚੇਪਾ ਨਹੀਂ ਵਧੂਗਾ। ਜਿਹੜਾ ਹੋਪਰ ਹੈ ਉਹ ਤੁਹਾਡੇ ਜਦੋਂ ਪੈਂਤੀ ਤੋਂ ਥੱਲੇ ਬੱਤੀ ਤੀਹ ਦੇ ਨੇੜੇ 'ਤੇ ਟੈਂਪਰੇਚਰ ਮੈਕਸੀਮਮ ਜਾਊਗਾ, ਉਦੋਂ ਵਧਣ ਦੇ ਆਸਾਰ ਹੁੰਦੇ ਆ। ਹਾਂ, ਗੋਹ ਵਾਲੀ ਸੁੰਡੀ ਤੁਸੀਂ ਲਾਜ਼ਮੀ ਕੰਟਰੋਲ ਕਰ ਲਿਆ ਜੇ। ਜਿੱਥੇ ਕਿਤੇ ਪੱਤਾ ਲਵੇਟ ਹੈ, ਝੋਨਾ ਤੁਹਾਡਾ ਨਿਸਰਿਆ ਹੋਇਆ, ਦਾਣੇ ਬਣ ਰਹੇ ਆ, ਪੱਤਾ ਲਵੇਟ ਤੋਂ ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ, ਨਾ ਆਪਾਂ ਕੋਈ ਸਪਰੇਅ ਕਰਨੀ ਆ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।